ਹੁਸ਼ਿਆਰਪੁਰ 'ਚ ਵਾਪਰੀ ਦਰਿੰਦਗੀ ਭਰੀ ਘਟਨਾ ਤੋਂ ਬਾਅਦ ਜਿੱਥੇ ਆਮ ਲੋਕਾਂ 'ਚ ਪ੍ਰਵਾਸੀਆਂ ਪ੍ਰਤੀ ਲਗਾਤਾਰ ਰੋਸ ਦੀ ਲਹਿਰ ਵੱਧਦੀ ਜਾ ਰਹੀ ਹੈ, ਉੱਥੇ ਅੱਜ ਜੇਕਰ ਆਪਾਂ ਹੁਸ਼ਿਆਰਪੁਰ ਮੰਡੀ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਮਾਰਕੀਟ ਕਮੇਟੀ ਦੇ ਚੇਅਰਮੈਨ ਅ, ਜਸਪਾਲ ਸਿੰਘ ਚੇਚੀ ਵੱਲੋਂ ਅੱਜ ਪ੍ਰਵਾਸੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਸਖਤ ਰੂਪ ਦੇ ਵਿੱਚ ਤਾੜਨਾ ਵੀ ਜਿਹੜੀ ਕੀਤੀ ਗਈ ਹੈ, ਜ਼ਰੂਰੀ ਹਦਾਇਤਾਂ ਉਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਸੋ ਕੀ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕੀ ਤਾੜਨਾ ਕੀਤੀ ਗਈ ਹੈ, ਜਸਪਾਲ ਸਿੰਘ ਚੇਚੀ ਮੌਜੂਦ ਹੈ। ਚੇਚੀ ਸਾਹਿਬ, ਸਵੇਰੇ ਪ੍ਰਵਾਸੀਆਂ ਦੇ ਨਾਲ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ, ਕੀ ਕੁਝ ਏਜੰਡਾ ਰੱਖਿਆ ਗਿਆ ਸੀ?
ਚੇਤਨ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਜਿਹੜਾ ਏਡੀ ਵੱਡੀ ਤਕਲੀਫ ਪਹੁੰਚੀ ਕਿ ਛੋਟੇ ਬੱਚੇ ਦੇ ਨਾਲ ਜਿਹੜਾ ਇੱਦਾਂ ਦਾ ਦਰਿੰਦਗੀ ਭਰਿਆ ਜਿਹੜਾ ਕੰਮ ਕੀਤਾ ਗਿਆ, ਵੀ ਮੈਂ ਦੱਸ ਨਹੀਂ ਸਕਦਾ ਕਿ ਉਸ ਦਿਨ ਮੈਂ ਰੋਟੀ ਨਹੀਂ ਖਾਧੀ, ਕਿਉਂਕਿ ਮੇਰੇ ਖੁਦ ਵੀ ਜਿਹੜੇ ਬੱਚੇ ਹੈਗੇ ਜਿਹੜੇ ਮੇਰੇ ਕਿ ਉਹ ਵੀ ਏਡੇ ਏਡੇ ਨੇ। ਤੋ ਉਸ ਦੁਰਘਟਨਾ ਦੇ ਵਿੱਚ ਕੋਈ ਜਵਾਬ ਨਹੀਂ ਸੀ ਪ੍ਰਸ਼ਾਸਨ ਦੇ ਕੋਲ, ਲੋਕਾਂ ਦੇ ਕੋਲ, ਸਮਾਜ ਦੇ ਕੋਲ, ਕਿਸੇ ਕੋਲ ਕੋਈ ਜਵਾਬ ਨਹੀਂ ਸੀ ਵੀ ਇਹ ਗੱਲ ਦਾ ਬਣਿਆ ਕੀ ਆ। ਕਿਉਂਕਿ ਜਦੋਂ ਬੰਦਾ ਬਿਨਾਂ ਆਸ ਵੀ ਨਹੀਂ ਕਰਦਾ ਕਿ ਵੀ ਇੱਦਾਂ ਮੇਰੇ ਪਰਿਵਾਰ ਦੇ ਵਿੱਚ ਜਾਂ ਛੋਟੇ ਬੱਚੇ ਨਾਲ ਇੱਦਾਂ ਹੋ ਜਾਊਗੀ, ਤੇ ਬਹੁਤ ਮਾੜੀ ਦੁਰਘਟਨਾ ਹੈਗੀ ਆ। ਤੋ ਮੈਂ ਪ੍ਰਭੂ ਨੂੰ, ਅਕਾਲ ਪੁਰਖ ਵਾਹਿਗੁਰੂ ਨੂੰ ਮੈਂ ਇਹੀ ਬੇਨਤੀ ਕਰੂੰਗਾ ਕਿ ਮੁੜ ਕੇ ਕਦੀ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਇੱਦਾਂ ਦਾ ਜਿਹੜਾ ਕਿ ਕੰਮ ਨਾ ਹੋਵੇ, ਤੇ ਜਿਹਦੇ ਨਾਲ ਕਿ ਸਮਾਜ ਨੂੰ ਜਿਹੜੀ ਕਿੱਡੀ ਦੁਰਘਟਨਾ ਹੋਈ ਉਹਨੂੰ ਝੰਜੋੜ ਕੇ ਰੱਖ ਦਿੱਤਾ ਗਾ ਕਿ ਬੱਚੇ ਜਿਹੜੇ ਉਹ ਰੱਬ ਦਾ ਰੂਪ ਹੈਗੇ। ਤੇ ਮੰਡੀ ਦੇ ਵਿੱਚ ਜਿੰਨੇ ਵੀ ਲੋਕ ਕੰਮ ਕਰਦੇ ਨੇ, ਉਹ ਕਿਹੜੀ ਵੀ ਸਟੇਟ ਦਾ ਹੋਵੇ, ਚਾਹੇ ਹਿਮਾਚਲ ਦਾ ਹੋਵੇ, ਯੂਪੀ ਦਾ ਹੋਵੇ, ਬਿਹਾਰ ਦਾ ਹੋਵੇ, ਉੱਤਰਾਖੰਡ ਦਾ ਹੋਵੇ, ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਪੰਜਾਬ ਦੇ ਵਿੱਚ ਲੋਕ ਕੰਮ ਕਰਦੇ ਆ, ਉਹਨਾਂ ਦੇ ਲਈ ਕਿ ਜਿਹੜੀ ਵੈਰੀਫਿਕੇਸ਼ਨ ਪਲੱਸ ਜਿਹੜਾ ਉਹਨਾਂ ਦਾ ਆਧਾਰ ਕਾਰਡ ਆ ਪ੍ਰੋਪਰ ਉਹ ਹੁਸ਼ਿਆਰਪੁਰ ਦਾ ਹੋਣਾ ਚਾਹੀਦਾ, ਅਤੇ ਜਿੱਥੇ ਉਹ ਰਹਿੰਦੇ ਹੈਗੇ ਆ, ਜਿੱਥੇ ਉਹਨਾਂ ਦੇ ਮਕਾਨ ਮਾਲਕ ਹੈਗੇ, ਉਹਨਾਂ ਵੱਲੋਂ ਵੀ ਇੱਕ ਸੈਲਫ ਡੈਕਲਾਰੇਸ਼ਨ, ਸਵੈ ਘੋਸ਼ਣਾ ਪੱਤਰ, ਐਫੀਡੈਵਿਟ ਜਿਹੜਾ ਕੀ ਆ, ਉਹ ਮੈਂ ਆਪਣੇ ਮਹਿਕਮੇ ਨੂੰ ਮੈਂ ਕਹਿ ਦਿੱਤਾ ਹੈਗਾ, ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਹੈਗੇ ਕਿ ਇਹ ਸਖਤੀ ਦੇ ਨਾਲ ਨਿਰਦੇਸ਼ ਜਿਹੜੇ ਕਿ ਜਾਰੀ ਕਰ ਦਿੱਤੇ ਗਏ ਆ। ਇਹਦੇ ਵਿੱਚ ਕੋਈ ਵੀ ਢਿੱਲ ਨਹੀਂ, ਕਿਸੇ ਦੀ ਕੋਈ ਸਿਫਾਰਿਸ਼ ਨਹੀਂ, ਕਿਸੇ ਦਾ ਕੋਈ ਚਾਲੀ ਸਾਲ ਪੁਰਾਣਾ ਬੰਦਾ, ਕਿਸੇ ਦਾ ਕੋਈ ਦਸ ਸਾਲ ਪੁਰਾਣਾ ਬੰਦਾ, ਕਿਸੇ ਦਾ ਕੋਈ ਬੱਚਾ ਬਣਿਆ, ਕਿਸੇ ਦਾ ਕੋਈ ਭਾਈ ਬਣਿਆ, ਇਹ ਗੱਲ ਤੇ ਕੋਈ ਵੀ ਉਹ ਨਹੀਂ ਹੈਗਾ ਕਿ ਵੀ ਕੋਈ ਸਮਝੌਤਾ ਨਹੀਂ ਹੈਗਾ, ਕਿਉਂਕਿ ਇਹ ਜਿਹੜਾ ਬੰਦਾ ਅਪਰਾਧ ਕਰਦਾ ਉਹਦਾ ਕੋਈ ਚਿਹਰਾ ਨਹੀਂ ਹੁੰਦਾ, ਕੋਈ ਵੀ ਬੰਦਾ ਅਪਰਾਧ ਕਰ ਸਕਦਾ। ਤੋ ਇਹ ਜਿਹੜੀ ਆ ਮੈਂ ਸਖਤੀ ਦੇ ਨਾਲ ਕਹਿ ਦਿੱਤਾ ਹੈਗਾ ਕਿ ਜਿਹੜਾ ਵੀ ਕੋਈ ਵੀ ਉੱਥੇ ਕੰਮ ਕਰਦਾ, ਚਾਹੇ ਕੋਈ ਆੜ੍ਹਤੀਆ ਭਰਾ ਆ, ਚਾਹੇ ਕੋਈ ਪੱਲੇਦਾਰ ਭਰਾ ਹੈਗਾ, ਚਾਹੇ ਕੋਈ ਰੇਹੜੀ ਲਾਣੇ ਵਾਲਾ ਕੋਈ ਭਰਾ ਹੈਗਾ, ਕੋਈ ਵੀ ਬੰਦਾ ਕਿਸੇ ਵੀ ਪ੍ਰਕਾਰ ਦਾ ਉੱਥੇ ਕੋਈ ਕਿੱਤਾ ਕਰਦਾ ਮੰਡੀ ਦੇ ਵਿੱਚ, ਉਹਨਾਂ ਨੂੰ ਬਕਾਇਦਾ ਆਪਣੇ ਮਹਿਕਮੇ ਵੱਲੋਂ ਇੱਕ I card ਉਹਨਾਂ ਨੂੰ ਇਸ਼ੂ ਕੀਤੇ ਜਾਊਗੇ ਕਿ ਜਿਹੜੇ ਬੰਦੇ ਰੇਹੜੀ 'ਤੇ ਕੰਮ ਕਰਦੇ ਕੁਛ ਉਹਨਾਂ ਦੇ ਗਲਾਂ ਦੇ ਵਿੱਚ ਪਾਏ ਜਾਊਗੇ, ਉਹਨਾਂ ਦਾ ਮੋਬਾਈਲ ਨੰਬਰ, ਉਹਨਾਂ ਦਾ ਘਰ ਦਾ ਪਤਾ, ਐਡਰੈਸ ਤੇ ਪੁਲਿਸ ਦੀ ਵੈਰੀਫਿਕੇਸ਼ਨ ਦਾ ਜਿਹੜਾ ਨੰਬਰ ਉਹ ਵੀ ਪਾਇਆ ਜਾਊਗਾ।
ਕਿ- ਕਿੰਨੇ ਦਿਨ ਦਾ ਹੁਣ ਜਸਪਾਲ ਜੀ ਸਮਾਂ ਉਹਨਾਂ ਨੂੰ ਦਿੱਤਾ ਜਿਹੜੀ ਆਪਣੀ ਪੁਲਿਸ ਵੈਰੀਫਿਕੇਸ਼ਨ ਜਿਹੜੀ ਉਹ ਕਰਵਾ ਕੇ ਤੁਹਾਡੇ ਕੋਲ ਜਮ੍ਹਾਂ ਕਰਾਉਣ, ਜਾਂ ਅ, ਜੋ ਹੋਰ ਵੀ ਤੁਹਾਡੇ ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਕਿੰਨੇ ਦਿਨਾਂ ਦਾ ਸਮਾਂ ਮਿੱਥਿਆ ਗਿਆ ਹੈ?
ਪੂਰੇ ਦਸ ਦਿਨ ਦੇ ਵਿੱਚ ਵਿੱਚ ਆਪਾਂ ਇਹਨਾਂ ਨੂੰ ਕਿਹਾ ਕਿ ਇਹਦੇ ਮਹੀਨੇ ਨਹੀਂ ਕੋਈ ਹਫਤੇ ਨਹੀਂ ਹੈਗਾ, ਸਿਰਫ ਦਸ ਦਿਨ ਦਾ ਸਮਾਂ ਦਿੱਤਾ ਕਿ ਦਸ ਦਿਨ ਦੇ ਵਿੱਚ ਵਿੱਚ ਕੀ ਜਿਹੜਾ ਇਹ ਕੰਮ ਕਰਕੇ ਦੇਣ, ਕਿ ਜਿਹੜੇ ਬੰਦੇ ਦਾ ਕੋਈ ਆਧਾਰ ਕਾਰਡ ਪੰਜਾਬ ਦਾ ਨਹੀਂ ਹੈਗਾ ਉਹ ਮੰਡੀ ਦੇ ਵਿੱਚ ਨਾ ਵੜੇ। ਬਕਾਇਦਾ ਉੱਥੇ ਜਿਹੜੇ ਕਿ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਹੈ ਪੂਰੇ ਦਸ ਦਿਨ ਦਾ।
ਜੇ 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 ਦਸ ਦਿਨ ਦੇ ਵਿੱਚ ਕਾਰਵਾਈ ਨਹੀਂ ਮੁਕੰਮਲ ਹੁੰਦੀ ਜਾਂ ਜਿਹੜੇ ਨਹੀਂ ਇਹਨੂੰ ਗੰਭੀਰਤਾ ਦੇ ਨਾਲ ਲੈਣਗੇ, ਫਿਰ ਕੀ ਕਾਰਵਾਈ ਉਹਨਾਂ ਤੇ ਕੀਤੀ ਜਾਵੇਗੀ ਜੀ?
ਅਗਰ ਮੇਰੇ ਮਹਿਕਮੇ ਦੇ ਬੰਦੇ ਅਣਗਹਿਲੀ ਕਰੂਗੇ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਅਗਰ ਕਿਤੇ ਕੋਈ ਹੋਰ ਬੰਦਾ ਆ ਕੇ ਕੋਈ ਦਬਾਅ ਉੱਥੇ ਪਾਉਂਦਾ ਹੈਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜਾ ਵੀ ਦੋਸ਼ੀ ਹੋਇਆ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਕਿ ਇਹਦੇ ਤੇ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਊਗਾ। ਕਿਉਂਕਿ ਸਾਡੇ ਕੋਲ ਜਦੋਂ ਗੇਟ ਤੇ ਐਂਟਰੀ ਹੁੰਦੀ ਹੈ, ਸਾਡੇ ਕੋਲ ਬਕਾਇਦਾ ਜਿਹੜਾ ਕਿ ਜਦੋਂ ਐਂਟਰੀ ਹੁੰਦੀ ਉਹਦਾ ਵੀ ਅਸੀਂ ਰਿਕਾਰਡ ਰੱਖਣਾ ਸ਼ੁਰੂ ਕਰ ਦੇਣਾ। ਖੈਰ ਇਹ ਪ੍ਰੋਸੀਜਰ ਇਹ ਲੰਬਾ ਹੈਗਾ, ਕਿਉਂਕਿ ਉਹ ਜਿਹੜੀ ਸੜਕ ਹੈਗੀ ਆ ਉਹ ਇੱਕ ਲਿੰਕ ਰੋਡ ਆ ਜਿੱਥੋਂ ਬਹੁਤ ਸਾਰੇ ਲੋਕ ਲੰਘਦੇ ਹੈਗੇ ਆ, ਪਰ ਉਹਦੇ ਵਿੱਚ ਜੇ ਚੈਕਿੰਗ ਹਰ ਬੰਦੇ ਦੀ ਹੋਣ ਲੱਗੀ ਫਿਰ ਲੋਕੀ ਕਹੂਗੇ ਵੀ ਤੇ ਤੁਸੀਂ ਤਾਂ ਚੈਕਿੰਗ ਬੜੀ ਕਰਦੇ ਆ। ਪਰ ਜਿਹੜੇ ਮੰਡੀ ਦੇ ਵਿੱਚ ਜਿਹੜਾ ਮੇਰਾ ਕੰਮ ਹੈਗਾ, ਜਿੱਥੇ ਕਿ ਅੱਠ ਦਸ ਹਜ਼ਾਰ ਵੀਹ ਹਜ਼ਾਰ ਬੰਦਾ ਰੋਜ਼ ਉੱਥੇ ਆਉਂਦਾ ਹੈਗਾ, ਤੇ ਉਹਨਾਂ ਦਾ ਪ੍ਰੋਪਰ ਜਿਹੜਾ ਕਿ ਪਹਿਚਾਣ ਪੱਤਰ, ਉਹਨਾਂ ਦੀ ਆਇਡੈਂਟੀਟੀ, ਕੋਈ ਵੀ ਬੰਦਾ ਕਿਸੇ ਨਾਲ ਕੋਈ ਧੋਖਾ ਹੋ ਜਾਵੇ, ਕੁਛ ਵੀ ਹੋ ਜਾਵੇ, ਤੇ ਉਹਦਾ ਪ੍ਰੋਪਰ ਪਹਿਚਾਣ ਪੱਤਰ ਹੋਵੇ ਤੇ ਬੰਦੇ ਨੂੰ ਪਤਾ ਹੋਵੇ ਕਿ ਵੀ ਮੈਂ ਇੱਥੇ ਮੰਡੀ 'ਚ ਆਇਆ ਸੀ, ਇਹ ਬੰਦਾ ਮੈਨੂੰ ਮਿਲਿਆ ਸੀ।
ਜੀ, ਹੁਣ ਤੁਹਾਡੇ ਵੱਲੋਂ ਆਪਣੇ ਮਹਿਕਮੇ ਨੂੰ ਜਿਹੜੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ, ਦਸ ਦਿਨਾਂ ਦਾ ਸਮਾਂ ਦੇ ਦਿੱਤਾ ਗਿਆ ਹੈ। I card ਜਿਹੜਾ ਤੁਸੀਂ ਕਿਹਾ ਇੱਕ ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਇੱਕ ਚੱਕਿਆ ਜਾ ਰਿਹਾ ਹੈ ਐਸ ਅ ਚੇਅਰਮੈਨ, ਇਹ I card ਜਿਹੜੇ ਉਹਨਾਂ ਨੂੰ ਇਸ਼ੂ ਕੀਤੇ ਜਾਣਗੇ। ਦਸ ਦਿਨਾਂ ਦਾ ਸਮਾਂ ਵੀ ਦੇ ਦਿੱਤਾ ਗਿਆ, ਨਹੀਂ ਕਾਰਵਾਈ ਹੁੰਦੀ ਉਹ 'ਤੇ ਜਿਹੜੀ ਉਹ ਤੁਸੀਂ ਕਹਿੰਦੇ ਕਿ ਕਾਰਵਾਈ ਵੀ ਕੀਤੀ ਜਾਵੇਗੀ ਸੰਬੰਧਿਤ ਅਫਸਰ ਤੇ ਜਾਂ ਕਰਮਚਾਰੀ ਤੇ। ਜ਼ਰੂਰੀ ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ, ਕਿਉਂਕਿ ਲੰਬਾ ਪ੍ਰੋਸੀਜਰ ਹੈ, ਪ੍ਰੋਸੀਜਰ ਕਿਵੇਂ ਫੋਲੋ ਕੀਤਾ ਜਾਵੇਗਾ, ਕੀ ਕੁਝ ਹੁਣ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਮੁੱਢਲੀ ਮੀਟਿੰਗ ਦੌਰਾਨ ਜੀ?
ਦੇਖੋ ਜੀ, ਕੋਈ ਲੰਬਾ ਪ੍ਰੋਸੀਜਰ ਨਹੀਂ, ਜੇ ਕੰਮ ਕਰਨਾ ਹੋਵੇ ਤੇ ਉਹ ਦਿਨਾਂ 'ਚ, ਘੰਟਿਆਂ 'ਚ, ਹਫ਼ਤਿਆਂ 'ਚ ਹੋ ਜਾਂਦੇ। ਜੇ ਨਹੀਂ ਕਰਨਾ ਤਾਂ ਫਿਰ ਜੋ ਮਰਜ਼ੀ ਸਕੀਮਾਂ ਬਣਾਈ ਜਾਓ। ਪ੍ਰੋਪਰ ਜਿੰਨੀਆਂ ਵੀ ਉੱਥੇ ਰੇਹੜੀਆਂ ਲੱਗਦੀਆਂ, ਜਿੰਨੀਆਂ ਫੜੀਆਂ ਲੱਗਦੀਆਂ, ਉਹਨਾਂ ਦਾ ਜਿਹੜਾ ਰਿਕਾਰਡ ਆ ਤਕਰੀਬਨ ਸਾਡੇ ਕੋਲ ਹੈਗਾ ਆ। ਜੇ ਕਿਤੇ ਕੋਈ ਦਸ ਵੀਹ ਪਰਸੈਂਟ ਨਹੀਂ ਹੈਗਾ ਤੇ ਉਹ ਉਹਨਾਂ ਨੂੰ ਕਰ ਦਿੱਤਾ ਜਾਵੇਗਾ। ਜਿਹੜੇ ਉੱਥੇ ਆੜ੍ਹਤੀਏ ਭਰਾ ਹੈਗੇ ਉਹਨਾਂ ਨੂੰ ਵੀ ਬਕਾਇਦਾ ਮੀਟਿੰਗ ਕਰਕੇ ਕਹਿ ਦਿੱਤਾ ਕਿ ਤੁਹਾਡੇ ਕੋਲ ਜਿੰਨੇ ਵੀ ਪੱਲੇਦਾਰ, ਕੋਈ ਤੁਹਾਡੇ ਕੋਲ ਮੁਨਸ਼ੀ, ਕੋਈ ਵੀ ਬੰਦਾ ਟਰਾਂਸਪੋਰਟੇਸ਼ਨ ਦੇ ਨਾਲ ਕੋਈ ਕੰਮ ਕਰਦਾ ਹੈਗਾ, ਉਹਨਾਂ ਸਾਰਿਆਂ ਦੇ ਜਿਹੜੇ ਪਹਿਚਾਣ ਪੱਤਰ ਆ ਉਹ ਸਾਡੇ ਮਹਿਕਮੇ 'ਚ ਜਮ੍ਹਾਂ ਕਰਾਓ।
ਕੋਈ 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 ਅਸਲ ਦੇ ਵਿੱਚ ਗਿਣਤੀ ਹੈ ਕਿੰਨੇ ਪ੍ਰਵਾਸੀ ਮੰਡੀ ਦੇ ਵਿੱਚ ਕੰਮ ਕਰਦੇ ਨੇ, ਚਾਹੇ ਉਹ ਪੱਲੇਦਾਰ ਨੇ, ਚਾਹੇ ਆੜ੍ਹਤੀਆਂ ਦੇ ਕੋਲ ਕੰਮ ਕਰਦੇ ਨੇ, ਚਾਹੇ ਉਹ ਰੇਹੜੀ ਫੜੀ ਦਾ ਕੰਮ ਕਰਦੇ ਨੇ ਜੀ?
ਦੇਖੋ, ਇਹ ਜਿਹੜਾ ਡਾਟਾ ਹੈਗਾ ਇਹ ਤਾਂ ਤੁਹਾਨੂੰ ਮਹਿਕਮੇ 'ਚੋਂ ਹੀ ਮਿਲ ਸਕਦਾ ਹੈਗਾ, ਪਰ ਜੇ ਮੈਂ ਦੱਸ ਸਕਦਾ ਕਿ ਦੋ ਤਿੰਨ ਸੌ ਦੇ ਕਰੀਬ ਜਿਹੜਾ ਕਿ ਬੰਦਾ ਉੱਥੇ ਹੈਗਾ ਹੀ ਆ, ਯਾਨੀ ਕਿ ਜਿਹੜੇ ਬੰਦੇ ਉੱਥੇ ਪੱਕਾ ਕੰਮ ਕਰਦੇ ਗੇ ਰੇਹੜੀ ਵਾਲੇ ਜਾਂ ਜਿਹੜੀ ਦੁਕਾਨਾਂ ਦੋ ਢਾਈ ਸੌ ਦੇ ਕਰੀਬ ਦੁਕਾਨਾਂ ਹੈਗੀਆਂ। ਪਰ ਉਹਦੇ ਵਿੱਚ ਇਹ ਹੈਗਾ, ਉਹਦੇ ਵਿੱਚ ਸਾਡੇ ਬਹੁਤ ਸਾਰੇ ਪੰਜਾਬ ਦੇ ਭਰਾ ਵੀ ਹੈਗੇ ਜਿਹੜੇ ਕੰਮ ਕਰਦੇ ਆ, ਨਾਲ ਲੱਗਦੇ ਰਾਜਾਂ ਤੋਂ ਜਿਹੜੇ ਲੋਕ ਆ ਉਹ ਵੀ ਕੰਮ ਕਰਦੇ ਹੈਗੇ। ਪਰ ਸਾਡਾ ਕੰਮ ਇਹ ਨਹੀਂ ਹੈਗਾ ਕਿ ਕਿਸੇ ਦੇ ਕੰਮ ਨੂੰ ਰੋਕਣਾ, ਸਾਡਾ ਕੰਮ ਤਾਂ ਇਹ ਹੈਗਾ ਕਿ ਜਿਹੜੀ ਇਹ ਗੱਲ ਹੈਗੀ ਉਹਦੀ ਤਹਿ ਤੱਕ ਜਾਣਾ, ਕਿ ਪਹਿਚਾਣ ਪੱਤਰ ਪਲੱਸ ਪੂਰੀ ਵੈਰੀਫਿਕੇਸ਼ਨ ਹੋਵੇ, ਤਾਂ ਕਿ ਕੋਈ ਵੀ ਬੰਦਾ ਕੋਈ ਵੀ ਬੰਦਾ ਅਪਰਾਧ ਕਰ ਸਕਦਾ, ਮੈਂ ਵੀ ਕਰ ਸਕਦਾ, ਕੋਈ ਵੀ ਕਰ ਸਕਦਾ।
ਅੱਛਾ, ਜੇਕਰ ਪ੍ਰਵਾਸੀ ਹੈ ਜਿਹੜੇ ਉਹ ਨਹੀਂ ਦਸ ਦਿਨ ਦੇ ਵਿੱਚ ਜਮ੍ਹਾਂ ਕਰਵਾਉਂਦੇ, ਉਹਨਾਂ ਦੀਆਂ ਰੇਹੜੀਆਂ ਨਹੀਂ ਲੱਗਣ ਦਿੱਤੀਆਂ ਜਾਵੇਗਾ, ਮੰਡੀ ਦੇ ਵਿੱਚ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ, ਕੀ ਕਦਮ ਚੁੱਕੇ ਜਾਣਗੇ ਜੀ ਫਿਰ?
ਮੰਡੀ 'ਚੋਂ ਬਾਹਰ ਕੱਢ ਦੇ, ਉਹਨਾਂ ਨੂੰ ਅੰਦਰ ਨਹੀਂ ਬਾੜ ਬਾੜਿਆ ਜਾਊਗਾ।
ਉਹਨਾਂ ਨੂੰ ਅੰਦਰ ਐਂਟਰੀ ਨਹੀਂ ਕੀਤੀ ਜਾਊਗੀ। ਹੋਰ ਦੱਸੋ, ਜਿਹੜੀ ਉਹਨਾਂ ਦੀ ਪ੍ਰੋਪਰ ਰੇਹੜੀ ਹੈਗੀ, ਉਹਦੇ ਤੇ ਬਕਾਇਦਾ ਉਹਦਾ ਨੰਬਰ ਹੋਊਗਾ, ਜਿਹੜੀ ਉਹ ਆਧਾਰ ਕਾਰਡ ਦੇ ਨਾਲ ਜਿਹੜਾ ਮੈਂ ਉਹਨਾਂ ਨੂੰ ਦੱਸਿਆ ਸੀ। ਮੈਂ ਇੱਕ ਹੋਰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੀ ਉਹਨਾਂ ਦੀ ਰੇਹੜੀ ਹੈਗੀ, ਉਹਦੇ ਤੇ ਵੱਡੀ ਫੋਟੋ ਕਰਕੇ ਆਧਾਰ ਕਾਰਡ ਦੀ, ਉਹਦਾ ਫਰੰਟ ਪੇਜ, ਉਹਦਾ ਬੈਕ ਸਾਈਡ ਤੇ ਪਲੱਸ ਉਹਦਾ ਨੀਚੇ ਫੋਨ ਨੰਬਰ, ਬਿਲਕੁਲ ਜੀ ਬਿਲਕੁਲ, ਐਡਾ ਵੱਡਾ ਕਿ ਉਹ ਜਾਣੀ ਕਿ ਕਿਉਂਕਿ ਜਿਹੜੀ ਸਬਜ਼ੀ ਦਾ ਕੰਮ ਹੈਗਾ ਆ, ਉਹ ਇੱਕ ਪਾਣੀ ਦੇ ਨਾਲ ਰਿਲੇਟਡ ਵੀ ਹੈਗਾ ਆ।
ਮਤਲਬ ਕਿ ਨੰਬਰ ਪਲੇਟ ਟਾਈਪ।
ਉਹਨਾਂ ਨੂੰ ਦੱਸ ਦਿੱਤਾ ਕਿ ਇੱਕ ਤੁਸੀਂ I card ਜਿਹੜਾ ਗਲ 'ਚ ਪਾਉਣਾ ਗਾ ਤੇ ਸੈਕਿੰਡਲੀ ਜਿਹੜਾ ਤੁਸੀਂ ਆਧਾਰ ਕਾਰਡ ਆ ਉਹਨੂੰ ਵੱਡਾ ਕਰਕੇ ਲਾਣਾ, ਤਾਂ ਕਿ ਕਿਸੇ ਵੀ ਭਰਾ ਨੂੰ ਕੋਈ ਤਕਲੀਫ ਨਾ ਹੋਵੇ। ਕੱਲ੍ਹ ਨੂੰ ਇੱਕ ਥੋੜ੍ਹੇ ਦਿਨ ਪਹਿਲਾਂ ਇੱਕ ਮੁੱਦਾ ਉੱਠਿਆ ਸੀਗਾ ਕਿ ਨਾਪ ਤੋਲ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਵੀ ਬੰਦੇ ਸਮਾਨ ਜ਼ਿਆਦਾ ਤੋਲਦੇ ਹੈ, ਪੈਸੇ ਜ਼ਿਆਦਾ ਲੈਂਦੇ, ਸਮਾਨ ਘੱਟ ਤੋਂ।
ਦਿੱਕਤ ਸਮਾਨ ਘੱਟ ਤੋਂ
ਉਹਦਾ ਬਕਾਇਦਾ ਮੈਂ ਵੇਟ ਐਂਡ ਮੈਜ਼ਰਮੈਂਟ ਦੇ ਇੰਸਪੈਕਟਰ ਸਾਹਿਬ ਨੂੰ ਬੁਲਾ ਕੇ ਉਹਨਾਂ ਦੀ ਇੰਸਪੈਕਸ਼ਨ ਕਰਾਈ ਹੈਗੀ ਆ ਕਿ ਜਿਨ੍ਹਾਂ ਜਿਨ੍ਹਾਂ ਦੇ ਕੰਡਿਆਂ ਦੇ ਵਿੱਚ ਕੋਈ ਨੁਕਸ ਸੀਗਾ ਤੇ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ, ਤੇ ਇੱਕ ਦੇ ਵਿੱਚ ਜ਼ਿਆਦਾ ਸੀਗਾ ਤੇ ਉਹਦਾ ਆਪਾਂ ਜਿਹੜਾ ਕੰਡਾ ਉਹ ਜ਼ਬਤ ਕਰ ਲਿਆ ਸੀਗਾ, ਤਾਂ ਕਿ ਅਸੀਂ ਕਿਸੇ ਵੀ ਭਰਾ ਦੀ ਉੱਥੇ ਮੰਡੀ ਦੇ ਵਿੱਚ ਲੁੱਟ ਹੋਣ ਨਹੀਂ ਦੇਣੀ। ਇੱਕ ਸਾਡੇ ਖਾਣੇ ਪੀਣੇ ਦਾ ਸਾਧਨ ਹੈਗਾ, ਸਾਰੇ ਬੰਦੇ ਉੱਥੇ ਪੈਸੇ ਕਮਾਉਣ, ਪਰ ਜਿੱਥੇ ਕਾਨੂੰਨ ਨੂੰ ਮੱਦੇ ਨਜ਼ਰ ਰੱਖ ਕੇ ਹਰੇਕ ਬੰਦਾ ਉੱਥੇ ਕੰਮ ਕਰੇ, ਮੈਂ ਕਿਉਂ ਨਾ ਹੋਵਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਹੁਸ਼ਿਆਰਪੁਰ ਤੋਂ ਮੰਡੀ ਬੋਰਡ ਦੇ ਚੇਅਰਮੈਨ ਅ, ਜਸਪਾਲ ਸਿੰਘ ਚੇਚੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇੱਕ ਬਹੁਤ ਵਧੀਆ ਉਪਰਾਲਾ ਹੈ ਜਾਂ ਉੱਦਮ ਇਹਨਾਂ ਵੱਲੋਂ ਹੁਣ ਕੀਤਾ ਗਿਆ ਹੈ। ਪ੍ਰਵਾਸੀਆਂ ਨੂੰ ਜਿਹੜੀਆਂ ਦਸ ਦਿਨਾਂ ਦੀ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਦਸ ਦਿਨਾਂ ਦੇ ਵਿੱਚ ਆਪਣੀ ਉਹ ਪੁਲਿਸ ਵੈਰੀਫਿਕੇਸ਼ਨ ਕਰਵਾ ਕੇ ਲਿਆਉਣ ਤੇ ਬਕਾਇਦਾ ਜਿਹੜੇ ਉਹ ਮਾਰਕੀਟ ਕਮੇਟੀ ਵੱਲੋਂ, ਮੰਡੀ ਬੋਰਡ ਵੱਲੋਂ ਉਹਨਾਂ ਨੂੰ ਆਇਡੈਂਟੀਟੀ ਕਾਰਡ ਅ, ਜਾਰੀ ਕੀਤੇ ਜਾਣਗੇ, ਤਾਂ ਹੋਰ ਵੀ ਜੋ ਜ਼ਰੂਰੀ ਕਦਮ ਹੈ ਸੁਰੱਖਿਆ ਦੇ ਲਿਹਾਜ਼ ਨਾਲ ਚੁੱਕਣ ਵਾਲੇ, ਉਹ ਸਾਰੇ ਕਦਮ ਹੈ ਜਿਹੜੇ ਚੁੱਕੇ ਜਾਣਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
Inspiring innovation, G N A University. Inspiring.